ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਈ Amritpal Singh ਦੀ NSA ਜੋ ਟੁੱਟਣ ਜਾ ਰਹੀ ਸੀ ਤੇ ਉਹਨੂੰ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਸੀ, ਪਰ ਲੇਕਿਨ ਬਹੁਤ ਮੁਸ਼ਕਲਾਂ ਫਿਰ ਤੋਂ ਵੱਧਦੀਆਂ ਨਜ਼ਰ ਆ ਰਹੀਆਂ। ਤੁਹਾਨੂੰ ਵੀਡੀਓ ਸੁਣਾਉਣੇ ਆ ਤੇ ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ ਵੀ ਅੰਮ੍ਰਿਤਪਾਲ ਨਾਲ ਪੰਜਾਬ ਸਰਕਾਰ ਤੇ ਇਹ ਪੰਜਾਬ ਹਕੂਮਤ, ਕਿਉਂਕਿ ਇੱਕ ਬਹੁਤ ਵੱਡੀ ਇੱਕ ਸਾਜ਼ਿਸ਼ ਰਚੀ ਹੋਈ ਆ, ਕਿਸੇ ਵੀ ਤਰੀਕੇ ਨਾਲ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਪਹਿਲਾਂ ਵੀਡੀਓ ਸੁਣ ਲਓ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਸਾਂਸਦ Amritpal Singh ਨੂੰ ਰਾਹਤ ਨਹੀਂ ਮਿਲੀ। ਜਾਂ ਐਮਪੀ ਅੰਮ੍ਰਿਤਪਾਲ ਦੇ NSA ਦੀ ਮਿਆਦ ਨੂੰ ਵਧਾ ਦਿੱਤਾ ਗਿਆ ਹੈ। ਇੱਕ ਸਾਲ ਦੇ ਲਈ ਹੋਰ NSA ਵਧਾਇਆ ਗਿਆ ਹੈ। ਤੁਹਾਨੂੰ ਦੱਸ ਦਈਏ, ਪੰਜਾਬ ਪੁਲਿਸ ਪੰਜਾਬ ਲਿਆਉਣ ਦੀ ਤਿਆਰੀ ਕਰ ਰਹੀ ਸੀ। ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਲਿਆਂਦਾ ਜਾਣਾ ਸੀ ਅੰਮ੍ਰਿਤਪਾਲ, ਪਰ ਫਿਲਹਾਲ ਮੁਸ਼ਕਲਾਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਅੰਮ੍ਰਿਤਪਾਲ ਦੇ ਉੱਪਰ NSA ਦੀ ਮਿਆਦ ਵਧਾ ਦਿੱਤੀ ਗਈ ਹੈ। 24 ਅਪ੍ਰੈਲ ਨੂੰ ਅਜਨਾਲਾ ਕੋਰਟ ਦੇ ਵਿੱਚ ਪੇਸ਼ ਕੀਤੇ ਜਾਣ ਦੀ ਤਿਆਰੀ ਹੋ ਰਹੀ ਸੀ। ਪੰਜਾਬ ਪੁਲਿਸ ਡਿਬਰੂਗੜ੍ਹ ਜੇਲ੍ਹ ਦੇ ਲਈ ਰਵਾਨਾ ਵੀ ਹੋ ਗਈ ਸੀ, ਪਰ ਫਿਲਹਾਲ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਅੰਮ੍ਰਿਤਪਾਲ ਦੇ ਉੱਪਰ ਫਿਲਹਾਲ NSA ਦੀ ਮਿਆਦ ਨੂੰ ਵਧਾ ਦਿੱਤਾ ਜਾਵੇਗਾ। ਜਾਂ 22 ਅਪ੍ਰੈਲ ਨੂੰ ਖਤਮ ਹੋ ਰਹੀ NSA ਦੀ ਮਿਆਦ ਅੱਗੇ ਵਧਾ ਦਿੱਤੀ ਜਾਵੇਗੀ ਤੇ ਜੇਕਰ ਅਜਿਹਾ ਹੁੰਦਾ ਹੈ ਤਾਂ ਫੇਰ ਅੰਮ੍ਰਿਤਪਾਲ ਨੂੰ ਸ਼ਾਇਦ ਡਿਬਰੂਗੜ੍ਹ 'ਚ ਹੀ ਰੱਖਿਆ ਜਾਵੇਗਾ। ਜੀ ਹਾਂ, ਤੁਹਾਨੂੰ ਦੱਸ ਦਈਏ, ਸਾਂਸਦ ਅੰਮ੍ਰਿਤਪਾਲ ਫਿਲਹਾਲ ਡਿਬਰੂਗੜ੍ਹ ਜੇਲ੍ਹ 'ਚ ਹੀ ਬੰਦ ਹੈ, ਪਰ ਮੰਨਿਆ ਜਾ ਰਿਹਾ ਸੀ, ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਸੀ ਕਿ ਪੰਜਾਬ ਪੁਲਿਸ ਦੀ ਟੀਮ ਵੀ ਰਵਾਨਾ ਹੋ ਗਈ ਹੈ, ਐਮਪੀ ਅੰਮ੍ਰਿਤਪਾਲ ਨੂੰ ਪੰਜਾਬ ਲਿਆਂਦਾ ਜਾਵੇਗਾ, NSA ਦੀ ਮਿਆਦ ਨੂੰ ਅੱਗੇ ਨਹੀਂ ਵਧਾਇਆ ਜਾਵੇਗਾ। ਖਬਰਾਂ ਸੀ, ਪਰ ਹੁਣ ਤਾਜ਼ਾ ਜਾਣਕਾਰੀ ਦੇ ਰਹੇ ਹਾਂ ਤੁਹਾਨੂੰ। 22 ਅਪ੍ਰੈਲ ਨੂੰ ਖਤਮ ਹੋ ਰਹੀ NSA ਦੀ ਮਿਆਦ ਵਧਾਈ ਜਾਵੇਗੀ। ਅੰਮ੍ਰਿਤਪਾਲ ਨੂੰ ਫਿਲਹਾਲ ਪੰਜਾਬ ਨਹੀਂ ਲਿਆਂਦਾ ਜਾਵੇਗਾ। ਪੰਜਾਬ ਸਰਕਾਰ ਨੇ NSA ਦੇ ਵਿੱਚ ਇੱਕ ਵਾਰ ਮੁੜ ਤੋਂ ਵਾਧਾ ਕਰ ਦਿੱਤਾ ਹੈ। ਇਹ ਵੱਡੀ ਖਬਰ ਅੰਮ੍ਰਿਤਪਾਲ ਦੇ ਨਾਲ ਜੁੜੀ ਹੈ, ਇਸ ਵੇਲੇ ਤੁਹਾਨੂੰ ਦੱਸ ਰਹੇ ਹਾਂ। ਸੋ ਅੰਮ੍ਰਿਤਪਾਲ ਤੇ ਦੂਜੀ ਵਾਰ NSA ਦੀ ਮਿਆਦ ਵਧਾਈ ਗਈ ਹੈ। 23 ਫਰਵਰੀ 2023 ਅਜਨਾਲਾ ਥਾਣੇ ਦੇ ਉੱਪਰ ਹਮਲੇ ਦਾ ਇਹ ਮਾਮਲਾ, ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਦੇ ਉੱਪਰ 24 ਫਰਵਰੀ ਨੂੰ ਮਾਮਲਾ ਦਰਜ ਕਰ ਲਿਆ ਗਿਆ ਸੀ।
ਹਾਂਜੀ, ਜੋ ਅਜਨਾਲਾ ਕਾਂਡ ਦੇ ਵਿੱਚ ਹੁਣ ਅੰਮ੍ਰਿਤਪਾਲ ਨੂੰ ਪਹਿਲਾਂ ਖਾਲਿਸਤਾਨੀ ਕਹਿ ਕੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਬਾਅਦ ਦੇ ਵਿੱਚ ਜਿਹੜੇ ਉਹਦੇ ਸਾਥੀਆਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲਿਆਂਤਾ ਜਾਂਦਾ। ਪਰ ਲੇਕਿਨ ਨਹੀਂ, ਜੋ ਹੁਣ Amritpal Singh ਨੂੰ ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਊ। ਇਹ ਹਕੂਮਤਾਂ ਪੰਜਾਬ ਸਰਕਾਰ ਦੀ ਇੱਕ ਬਹੁਤ ਵੱਡੀ ਆਪਾਂ ਸਾਜ਼ਿਸ਼ ਕਹਿ ਸਕਦੇ ਹਾਂ, ਕਿਉਂਕਿ ਉਹਦੀਆਂ ਮੁਸ਼ਕਲਾਂ ਜੋ Amritpal Singh ਦੀਆਂ ਦਿਨ ਬ ਦਿਨ ਵੱਧਦੀਆਂ ਨਜ਼ਰ ਆਉਂਦੀਆਂ। ਜਦੋਂ ਵੀ ਕੋਈ ਬਾਹਰ ਆਉਣ ਦੀ ਕੋਈ ਮਾੜੀ ਮੋਟੀ ਸੰਭਾਵਨਾ ਹੁੰਦੀ ਹੈ, ਕੋਈ ਨਾ ਕੋਈ ਉਹਦੇ ਉੱਤੇ ਦੋਸ਼ ਲਾ ਦਿੱਤਾ ਜਾਂਦਾ। ਪਹਿਲੀ ਗੱਲ ਆ, ਜਦੋਂ ਨਵੀਂ ਪਾਰਟੀ ਬਣਨ ਜਾ ਰਹੀ ਸੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੇ ਉੱਪਰ UAPA ਲਾਇਆ ਜਾਂਦਾ, ਕਿਉਂਕਿ ਜੋ ਗੁਰਪ੍ਰੀਤ ਨਾਂ ਦਾ ਇੱਕ ਸ਼ਖਸ ਦੀ ਹੱਤਿਆ ਕੇਸ ਲਾਇਆ ਜਾਂਦਾ, ਕਿਉਂਕਿ ਜਦੋਂ NSA ਲਾਈ ਸੀ ਤਾਂ ਉਦੋਂ UAPA ਕਿੱਥੇ ਗਿਆ ਸੀ? ਤਾਂ ਇਹ ਸਰਕਾਰਾਂ ਕਿਸੇ ਵੀ ਹਾਲਤ 'ਚ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੰਦੀਆਂ, ਕਿਉਂਕਿ ਜੇ ਅੰਮ੍ਰਿਤਪਾਲ ਬਾਹਰ ਆਉਂਦਾ, ਸਾਰਿਆਂ ਨੂੰ ਪਤਾ ਜਿਹੜੀ ਪੰਜਾਬ ਸਰਕਾਰ ਇੱਕ ਦੇਖ ਕੇ ਜਿਹੜੀ ਹੁਣ ਇੱਕ ਰੈਲੀ ਹੋਈ ਸੀ ਤਲਵੰਡੀ ਦੇ ਵਿੱਚ, ਜੋ ਸਰਬਜੀਤ ਸਿੰਘ ਖਾਲਸਾ ਨੇ ਵੀ ਇਹ ਦੱਸਿਆਗਾ, ਤਾਂ ਜਦੋਂ ਕਿ ਇਹ ਰੈਲੀ ਹੋਈ ਸੀ ਉੱਥੇ ਇਕੱਠ ਬਹੁਤ ਵੱਡਾ ਸੀ। ਉਹਨੂੰ ਦੇਖ ਕੇ ਪੰਜਾਬ ਸਰਕਾਰ CM Bhagwant Mann ਦੇ ਹੋਸ਼ ਉੱਡ ਗਏ ਵੀ ਯਾਰ ਜੇ ਅਗਰ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੀ ਸਰਕਾਰ ਆਉਂਦੀ ਹੈ ਵੀ ਸਾਨੂੰ ਕੌਣ ਪੁੱਛੂ? ਤਾਂ ਇਸ ਕਰਕੇ ਜਿਹੜੀ ਹੁਣ ਨਵੀਂ ਤੋਂ ਇੱਕ ਹੋਰ ਇਹਨਾਂ ਨੇ ਇੱਕ NSA ਘਟਾਉਣ ਦੀ ਵਜ੍ਹਾ 22 ਤਰੀਕ ਨੂੰ ਜੋ ਇਹਨਾਂ ਦੀ ਟੁੱਟਣੀ ਸੀ NSA, ਯਾਨੀ ਕਿ ਵੀ ਇਹਨਾਂ ਦੀ ਸੁਣਵਾਈ ਹੁਣ 24 ਤਰੀਕ ਨੂੰ ਹੋਣੀ ਸੀ, ਤਾਂ ਪਰ ਲੇਕਿਨ ਇਹਨਾਂ ਉੱਤੇ NSA ਵਧਾ ਦਿੱਤੀ ਗਈ ਆ। ਸੰਭਾਵਨਾ ਹੁਣ ਇਹੀ ਆ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਪਹਿਲਾਂ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਸੀ, ਇਹ ਖਬਰ ਆ ਰਹੀਆਂ ਸੀ, ਪਰ ਲੇਕਿਨ ਨਹੀਂ, ਹੁਣ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰੱਖਣਗੇ ਤੇ ਜਿਹੜੇ ਉਹਦੇ ਸਾਥੀ ਆ ਜੋ ਕਿ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਪੰਜਾਬ ਦੇ ਵਿੱਚ ਲਿਆਤੇ ਜਾ ਰਹੇ ਆ। ਪਰ ਕੱਲਾ ਅੰਮ੍ਰਿਤਪਾਲ ਨਾਲ ਹੀ ਕਿਉਂ ਨਾਇਨਸਾਫੀ? ਕਿਉਂਕਿ ਜਿਹੜਾ ਅਜਨਾਲਾ ਕਾਂਡ ਹੋਇਆ ਉਹ ਤਾਂ ਅਕਸਰ ਨੂੰ ਕਾਨੂੰਨ ਮੁਤਾਬਕ ਜੋ ਹੁੰਦਾ ਉਹ ਤਾਂ ਹੋਣਾ ਹੀ ਹੋਣਾ, ਪਰ ਲੇਕਿਨ ਜਿਹੜੀ NSA ਟੁੱਟਣ ਦੀ ਬਜਾਏ ਅੱਗੇ ਵਧਾ ਦਿੱਤੀ ਜਾਂਦੀ ਆ ਤਾਂ ਉਹ ਇੱਕ ਬਹੁਤ ਵੱਡੀ ਇੱਕ ਆਪਾਂ ਸਾਜ਼ਿਸ਼ ਕਹਿ ਸਕਦੇ ਹਾਂ ਪੰਜਾਬ ਸਰਕਾਰ ਦੀ। ਅੰਮ੍ਰਿਤਪਾਲ ਨੂੰ ਪੰਜਾਬ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ, ਕਿਉਂਕਿ 2027 ਦੇ ਵਿੱਚ ਇਹ ਪੰਜਾਬ ਸਰਕਾਰ ਨੂੰ, CM Bhagwant Mann ਨੂੰ ਚੰਗੀ ਤਰ੍ਹਾਂ ਪਤਾ ਵੀ ਇੱਕ ਮੁਹਿੰਮ ਨਾਲ ਨਾਲ ਚੱਲ ਰਹੀ ਹੈ ਵੀ ਅੰਮ੍ਰਿਤਪਾਲ ਕਿਤੇ ਕਿਸੇ ਤਰੀਕੇ ਨਾਲ ਬਾਹਰ ਨਾ ਆ ਜੇ। ਤਾਂ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਫਿਰ ਪੰਜਾਬ ਦੇ ਮੁੱਦੇ ਚੱਕਣੇ ਆ, ਪੰਜਾਬ ਦੀ ਗੱਲ ਹੋਣੀ ਆ, ਨਸ਼ਿਆਂ ਦੀਆਂ ਗੱਲਾਂ ਹੋਣੀਆਂ। ਇਸ ਕਰਕੇ ਅੰਮ੍ਰਿਤਪਾਲ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ। ਜਦੋਂ ਕੋਈ ਨਵੀਂ ਕੋਈ ਗੱਲ ਸੰਭਾਵਨਾ ਬਣਦੀ ਆ ਤਾਂ ਕੋਈ ਨਾ ਕੋਈ ਦੋਸ਼ ਲਾ ਦਿੱਤਾ ਜਾਂਦਾ। ਜਿਵੇਂ ਕਿ ਸਰਬਜੀਤ ਸਿੰਘ ਖਾਲਸਾ ਨੇ ਵੀ ਦੱਸਿਆ ਸੀ ਵੀ ਜਿੱਦੇ ਇਹ ਤਲਵੰਡੀ ਦੇ ਵਿੱਚ ਸਾਡੀ ਇੱਕ ਰੈਲੀ ਸੀ, ਬਹੁਤ ਵੱਡਾ ਇਕੱਠ ਸੀ, ਉਹਨੂੰ ਦੇਖ ਕੇ ਇਹ ਇੱਕਦਮ ਹਿੱਲ ਗਏ, ਹੋਸ਼ ਉੱਡ ਗਏ ਇਹਨਾਂ ਦੇ, ਜੋ CM Bhagwant Mann. ਇਹਨਾਂ ਨੇ ਸੋਚਿਆ ਵੀ ਜਦੋਂ ਇੰਨਾ ਇਕੱਠ ਪਹਿਲੀ ਰੈਲੀ ਤੇ ਹੋ ਗਿਆ ਇਹਨਾਂ ਦਾ, ਤਾਂ ਇਹ ਤੋਂ ਬਾਅਦ ਪਤਾ ਨਹੀਂ ਹੋਰ ਕਿੰਨੇ ਕੁ ਇਹਨਾਂ ਨਾਲ ਲੋਕ ਜੁੜਨੇ ਆ। ਤਾਂ ਇਸ ਕਰਕੇ ਇਹਨਾਂ ਨੇ ਇੱਕ ਸਰਬਜੀਤ ਸਿੰਘ ਖਾਲਸਾ ਨੂੰ ਫੋਨ ਆਉਂਦੇ ਆ ਦੋ ਪੁਲਿਸ ਅਫਸਰਾਂ ਦੇ, ਕਿਹਾ ਜਾਂਦਾ ਵੀ ਤੁਹਾਡੇ ਤੇ ਕੋਈ ਡਰੱਗਸ ਦਾ ਕੋਈ ਜੀ ਐਸਾ ਕੋਈ ਤੁਹਾਡੇ ਤੇ ਪਰਚੇ ਪਾ ਦਿੱਤੇ ਜਾਣਗੇ। ਕਹਿਣ ਦਾ ਮਤਲਬ ਵੀ ਇੱਕ ਤਰ੍ਹਾਂ ਦੀ ਧਮਕੀਆਂ ਲਾ ਲਓ, ਚਾਹੇ ਇਹ ਪੰਜਾਬ ਸਰਕਾਰ ਦਾ ਹੱਥ ਲਾ ਲਓ। ਜਿਵੇਂ ਕਿ ਉਹਨਾਂ ਨੇ ਇੰਟਰਵਿਊ 'ਚ ਦੱਸਿਆ, ਪੱਤਰਕਾਰ ਨੇ ਪੁੱਛਿਆ ਵੀ ਇਹਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪੰਜਾਬ ਸਰਕਾਰ ਤੋਂ ਤੁਹਾਨੂੰ ਡਰ ਆ? ਕਹਿਣ ਦਾ ਮਤਲਬ ਉਹਨਾਂ ਨੇ ਸਿੱਧਾ ਸਾਫ਼ ਕਿਹਾ ਗਾ ਆਪਣੇ ਆਪ ਦੇ ਸਾਫ਼ ਸ਼ਬਦਾਂ 'ਚ ਵੀ ਸਾਨੂੰ ਇਸ ਸਰਕਾਰ ਤੋਂ ਡਰ ਆ, ਯਾਨੀ ਕਿ ਡਰ ਹੈ ਹੁਣ ਇਹ ਚੀਜ਼ ਦਾ। ਜਦੋਂ ਰੈਲੀ ਦੇ ਵਿੱਚ ਇੰਨਾ ਇਕੱਠ ਦੇਖ ਕੇ ਦੂਜੇ ਦਿਨ ਉਹਨਾਂ ਨੂੰ 15 ਤਰੀਕ ਦੀ ਰੈਲੀ ਆ, 16 ਤਰੀਕ ਨੂੰ ਫੋਨ ਆਉਂਦਾ ਵੀ ਤੁਹਾਡੇ ਤੇ ਕੋਈ ਡਰੱਗਸ ਦਾ ਪਰਚਾ ਜਾਂ ਕਿਸੇ ਵੀ ਨਸ਼ਾ ਦਾ ਪਰਚਾ ਤੁਹਾਡੇ ਤੇ ਪੈ ਸਕਦਾ। ਧਮਕੀ ਆਉਂਦੀ ਹੈ ਇੱਕ, ਸਮਝ ਲਓ ਵੀ ਇੱਕ ਪੁਲਿਸ ਵਾਲੇ ਵੱਲੋਂ ਉਹਨਾਂ ਨੂੰ ਦੱਸਿਆ ਜਾਂਦਾ, ਚੇਤਾਵਨੀ ਆਉਂਦੀ ਇੱਕ ਵੀ ਤੁਹਾਡੇ ਤੇ ਇਹ ਕੰਮ ਹੋ ਸਕਦਾ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਪੰਜਾਬ ਦੇ ਵਿੱਚ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।